ਆ ਬੇਸਿਕਲੀ ਆ ਜਦੋਂ ਤਿਹਾਰੇ ਮੱਦੇ ਨਜ਼ਰ ਵੀ ਤੇ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਵੀ ਹੈਗਾ ਜੀ ਉਹਦੇ ਮੱਦੇ ਨਜ਼ਰ ਅਸੀਂ ਜਿਹੜਾ ਵਾ ਆਪਣੇ ਚੈਕਿੰਗ ਕਰ ਰਹੇ ਹਾਂ ਸਰ ਕਿੰਨਾ ਦਾ ਜਿਹੜਾ ਵਾ ਪੁਲਿਸ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਕਿਉਂਕਿ ਅੱਜ ਫੇਰੀ ਵਾਰ ਦੇਖਣ ਜਾਇਆ ਕਿ ਬੱਸਾਂ ਦੇ ਅੰਦਰ ਜਾ ਕੇ ਜਿਹੜਾ ਵਾ ਉਹ ਤਲਾਸ਼ੀ ਦੇ ਅੰਦਰ ਆ ਗਿਆ ਕੋਈ ਪੈਸੇ ਤੇ ਜਿੱਤੇ ਕੋਈ ਇਨਪੁਟ ਤਾਂ ਨਹੀਂ ਆਈ ਹੋਈ ਨਹੀਂ ਨਹੀਂ ਇਹ ਇਨਪੁਟ ਨਹੀਂ ਆਗੀ ਬਟ ਜਿਹੜੀ ਚੈਕਿੰਗ ਵਗੈਰਾ ਵਾ ਇਹ ਅੱਜ ਸਪੈਸ਼ਲੀ ਬੱਸ ਸਟੈਂਡ ਨੂੰ ਮੁੱਖ ਰੱਖ ਕੇ ਬੱਸਾਂ ਦੀ ਚੈਕਿੰਗ ਜਿਹੜੇ ਬੱਸਾਂ ਚ ਅੰਦਰ ਬੈਠੇ ਨੇ ਉਹਨਾਂ ਦੀ ਜਿਹੜਾ ਸੰ ਲੱਗਦਾ ਕੋਈ ਛੱਕੀ ਜਾਂ ਕੱਦਾਂ ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈਕਿੰਗ ਕਰਦੇ ਆ ਸਰ ਇੱਕ ਵਾਰ ਦੇਖਣ ਦੇ ਵਿੱਚ ਚਾਹੁੰਦਾ ਵਾ ਕਿ ਕੁਝ ਨੌਜਵਾਨ ਧਿਆਰ ਵਲੇ ਦਿਨ ਖਾਸ ਕਰਕੇ ਜਿਹੜੇ ਫੈਸਟੀਵਲ ਆ ਉਡੀ ਹੋ ਲੜਬਾਜੀ ਕਰਦੇ ਆ ਉਹ ਲੜਬਾਜਾਂ ਨੂੰ ਕੀ ਮਤਲਬ ਕਾਉਂਦੀ ਦੇਣਾ ਚਾਹੋਗੇ ਨਹੀਂ ਵਾਰਨਿੰਗ ਤੇ ਇਹੋ ਹੀ ਸਟ੍ਰਿਕਟ ਵਾਰਨਿੰਗ ਆ ਜੀ ਅਸੀਂ ਖੜੇ ਆ ਨਾਕਾ 'ਚ ਸਾਡੇ ਲਾਗੋਂ ਦੀ ਕੋਈ ਵੀ ਜਾਏਗਾ ਤੇ ਜੋ ਵੀ ਐਸ ਪਰਲਾ ਮੈਕਸਮ ਕਾਰਵਾਈ ਬੰਦੀ ਕਰਾਂਗੇ ਸਰ ਇਹ ਟ੍ਰੈਫਿਕ ਦੀ ਜੇਕਰ ਗੱਲ ਕਰੀਏ ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਬਹੁਤ ਗੰਭੀਰ ਹੋ ਚੁੱਕੀ ਆ ਔਰ ਲੋਕਾਂ ਦੀ ਇਹ ਮੰਗਵਾ ਕੀ ਜਿਹੜੇ ਮੇਨ ਚੌਂਕ ਆ ਉੱਥੇ ਟ੍ਰੈਫਿਕ ਪੁਲਿਸ ਤੇ ਨਾਦ ਹੋਣੀ ਚਾਹੀਦੀ ਜਿਹੜੇ ਸਕੂਲ ਆਗੇ ਕਿੰਨੇ ਦੇ ਪ੍ਰਬੰਧ ਕਰੋਗੇ ਤ੍ਰੈਫਿਕ ਦੇ ਤੋ ਤੱਕ ਦੇ ਪ੍ਰੀਸ ਦਾ ਸਵਾਲ ਹੈ ਜੀ ਉੱਥੋਂ ਤੇ ਚਲੋ ਅਸੀਂ ਕਰਦਾਂਗੇ ਬਟ ਟ੍ਰੈਫਿਕ ਦੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਹੈ ਉਹਨੂੰ ਹੈਗਾ ਉੱਤੇ ਬਾਕੀ ਵੀ ਹੈ ਕਮੇਟੀ ਹੈ ਇਨਕ੍ਰੋਚਮੈਂਟ ਹੋਈ ਹੈ ਬੜਾ ਕੁਛ ਹੈ ਜੀ ਉਹ ਸਾਰਾ ਰਾ ਮਤਲਬ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਵੀ ਮਿਲ ਕੇ ਬਹਿ ਕੇ ਉਹਦਾ ਕਰਾਂਗੇ ਫੋਰਸ ਤੇ ਜਿੰਨੀ ਸਾਡੇ ਕੋਲ ਹੈਗੀ ਹੈ ਸਫੀਸ਼ੀਐਂਟ ਹੈ ਹੀ ਲਾਉਂਦੇ ਅਸੀਂ ਸ਼ਹਿਰ ਚ ਸਰ ਦੇਖਿਆ ਵੀ ਲੈ ਕੇ ਰਿਹਾ ਜੀ ਜਿਸ ਤਰ੍ਹਾਂ ਦੀ ਪੁਲਿਸ ਕੰਮ ਕਰਦਾ ਹੀ ਨਹੀਂ ਨਈ ਨਸ਼ਾ ਤੇ ਜ਼ੀਰੋ ਟੋਲਰੈਂਸ ਦੀ ਸ਼ੁਰੂਤ ਲੈ ਕੇ ਹੁਣ ਤੱਕ ਅੱਡੇ ਵੀ ਇਦਾਂ ਹੀ ਸਾਡੇ ਬਕਾਇਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ ਉਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤੇ ਉਹਦੇ ਖਿਲਾਫ ਆਈ ਉਹ ਉਸ ਏਰੀਏ ਦੀ ਰਿਸਰਚ ਕਰਦੇ ਆ ਜੀ ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਚੈੱਕ ਕਰਦੇ ਆ ਸਰ ਸਾਹਿਬ ਜਿਹੜਾ 26 ਜਨਵਰੀ ਨੂੰ ਮੈਡੀਕਲ ਖਾਸ ਸੰਦੇਸ਼ ਦੇਣਾ ਚਾਹੋਗੇ ਬਿਲਕੁਲ ਜੀ ਸੰਦੇਸ਼ ਤੇਹੀ ਹੈ ਜੀ ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਅਗਾਵਾ ਕੋਈ ਬੈਗ ਵਗੈਰਾ ਜਾ ਕੇ ਤਾਂ ਜਦ ਬੱਸ ਸਟੈਂਡ ਐ ਕੋਈ ਜਨਤਕ ਸਭਾ ਤੇ ਮਿਲਦਾ ਇਸ ਤੋਂ ਇਲਾਵਾ ਜੇ ਜਿੱਥੇ ਰਹਿਨੇ ਆ ਰਹਿਸ਼ੀ ਇਲਾਕਿਆਂ ਦੇ ਕੋਈ ਤਨ ਲੱਗਦਾ ਹੈ ਕਿ ਕੋਈ ਉਪਰਾ ਬੰਦਾ ਰਹਿ ਰਿਹਾ ਜਾਂ ਜਦੋਂ ਕੋਈ ਇਹਨਾਂ ਨੂੰ ਕਿਸੇ ਵੀ ਸ਼ੱਕ ਦਾ ਬੰਦਾ ਤੁਰੰਤ ਜਿਹੜੀ ਫਲਾਹ ਦੇਣ ਇਸ ਤੋਂ ਇਲਾਵਾ ਜਿੰਨੇ ਵੀ ਲੋਕੀ ਹੈ ਜਿਨ੍ਹਾਂ ਨੇ ਆਪਣੇ ਕਿਰਾਏਦਾਰ ਰੱਖਿਆ ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੇ ਆਧਾਰ ਕਾਰਡ ਵਗੈਰਾ ਸਾਨੂੰ ਦੇਣ ਤੱਕ ਉਹਨਾਂ ਨੂੰ ਵੀ ਵੈਰੀਫਾਈ ਕਰਾ ਲੀਏ ਸਰ ਦੇਖੋ ਕਿ ਇਹ ਹੈ ਕਿ ਹਰ ਸ਼ਹਿਰ ਦੇ ਵਿੱਚ ਨਾ ਪ੍ਰਵਾਸੀ ਜਿਹੜੇ ਦੂਜੇ ਸ਼ਹਿਰ ਤੋਂ ਆਏ ਲੋਕ ਆ ਇੱਕਦਮ ਉਹਨਾਂ ਦੀ ਸੰਖਿਆ ਵਾਧੀ ਜਾ ਰਹੀ ਹੈ ਕੀ ਧਾਰੀਵਾਲ ਦੇ ਵਿੱਚ ਲੋਕਾਂ ਨੂੰ ਜਦੋਂ ਕਿਸੇ ਕਿਸੇ ਦੂਜੇ ਸ਼ਹਿਰ ਤੋਂ ਆਏ ਕਿਸੇ ਵਿਅਕਤੀ ਨੂੰ ਕਾਰਜ ਤੇ ਰੱਖਿਆ ਤਾਂ ਉਹਦਾ ਰਿਕਾਰਡ ਜਮਾ ਕਰਾਏ ਨੇ ਬਿਲਕੁਲ ਬਿਲਕੁਲ ਇਹ ਤੇ ਇਹ ਹੈ ਜੀ ਜਿੰਨੇ ਵੀ ਆਪਣੇ ਘਰ ਚ ਕਿਸੇ ਨੂੰ ਰੱਖਣਾ ਆ ਉਹਦਾ ਉਹਦਾ ਪ੍ਰੂਫ ਵਗੈਰਾ ਸਾਨੂੰ ਦੇਣ ਤਾਂ ਕਿ ਅਸੀਂ ਜਿੱਥੋਂ ਆਏ ਆ ਉੱਥੋਂ ਅਸੀਂ ਉਹਨਾਂ ਦਾ ਵੈਰੀਫਿਕੇਸ਼ਨ ਕਰਾ ਸਕੀਏ ਆ ਬੇਸਿਕਲੀ ਆ ਜਦੋਂ ਤੁਹਾਰੇ ਮੱਦੇਨਜ਼ਰ ਵੀ ਤੇ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਵੀ ਹੈਗਾ ਜੀ ਉਹਦੇ ਮੱਦੇਨਜ਼ਰ ਅਸੀਂ ਜਿਹੜਾ ਵਾ ਆਪਣੇ ਚੈਕਿੰਗ ਕਰ ਰਹੇ ਹਾਂ ਜੀ ਸਰ ਜਿਹੜਾ ਪਾ ਪੁਲਿਸ ਵੱਲੋਂ ਚੈਕਿੰਗ ਦਾ ਅਭਿਆਨ ਚਲਾਇਆ ਗਿਆ ਕਿਉਂਕਿ ਅੱਜ ਫੇਰੀ ਵਾਰ ਦੇ ਪੰਜਾਬ ਦੇ ਬਸਾਂ ਦੇ ਉੱਤੇ ਜਾ ਕੇ ਜਿਹੜਾ ਮਾ ਉਸਲਾਸ਼ੀ ਤੇ ਅਗਮਾਇਆ ਕਿ ਕੋਈ ਸਪੈਸਰ ਜਿੱਦੇ ਕੋਈ ਇਨਪੁਟ ਤਾਂ ਨਹੀਂ ਆਈ ਹੋਈ ਨਹੀਂ ਨਹੀਂ ਇਹ ਇਨਪੁਟ ਨਹੀਂ ਆਗੀ ਬਟ ਜਿਹੜੀ ਚੈਕਿੰਗ ਵਗੈਰਾ ਵਾ ਇਹ ਅੱਜ ਸਪੈਸ਼ਲੀ ਬਸ ਸਟੈਂਡ ਨੂੰ ਮੁੱਖ ਰੱਖ ਕੇ ਬਸਾਂ ਦੀ ਚੈਕਿੰਗ ਹੈ ਬਸਾਂ ਦੇ ਅੰਦਰ ਬੈਠੇ ਨੇ ਉਹਨਾਂ ਦੇ ਜਿਹੜਾ ਸਾਨੂੰ ਲੱਗਦਾ ਕੋਈ ਚੱਕੀ ਜਾਂ ਕੱਦਾ ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈਕਿੰਗ ਕਰਦੇ ਸਰ ਜੀ کئی ਵਾਰ ਦੇਖਣ ਦੇ ਵਿੱਚ ਆਉਂਦਾ ਵਾ ਕਿ ਕੁਝ ਨੌਜਵਾਨ ਤਿਆਰ ਬਲੇ ਦਿਨ ਖਾਸ ਕਰਕੇ ਜਿਹੜੇ ਫੈਸਟੀਵਲ ਆ ਥੋੜੀ ਹੋੜ ਲੜਬਾਜੀ ਕਰਦੇ ਆ ਉਹ ਲੜਬਾਜਾਂ ਨੂੰ ਕੀ ਮਤਲਬ ਕਾਉਂਦੀ ਦੇਣਾ ਚਾਹੋਗੇ ਨਹੀਂ ਵਾਰਨਿੰਗ ਤੇ ਇਹੋ ਜੀ ਸਟ੍ਰਿਕਟ ਵਾਰਨਿੰਗ ਆ ਜੀ ਅਸੀਂ ਖੜੇ ਆ ਨਾਕਾ 'ਚ ਸਾਡੇ ਲਾਗ ਕੋਈ ਵੀ ਜਾਏਗਾ ਤੇ ਜੋ ਵੀ ਐਸ ਪਰਲਾ ਮੈਕਸਮ ਕਾਰਵਾਈ ਬੰਦੀ ਕਰਾਂਗੇ ਸਰ ਇਹ ਟ੍ਰੈਫਿਕ ਦੀ ਜੇਕਰ ਗੱਲ ਕਰੀਏ ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਬਹੁਤ ਗੰਭੀਰ ਹੋ ਚੁੱਕੀ ਆ ਔਰ ਲੋਕਾਂ ਦੀ ਇਹ ਮੰਗਵਾ ਵੀ ਜਿਹੜੇ ਮੇਨ ਚੌਂਕ ਆ ਉੱਥੇ ਟ੍ਰੈਫਿਕ ਤਨ ਆਦੂਣੀ ਚਾਹੀਦੀ ਜਦੋਂ ਸਕੂਲ ਹੈ ਜਿੱਥੋਂ ਦੇ ਪ੍ਰਬੰਧ ਕਰੋਗੇ ਟ੍ਰੈਫਿਕ ਦੇ ਤੱਕ ਤਾਂ ਪਰੀਜ਼ ਦਾ ਸਵਾਲ ਹੈ ਜੀ ਉੱਥੋਂ ਤੇ ਚਲੋ ਅਸੀਂ ਕਰਦਾਂਗੇ ਬਟ ਟ੍ਰੈਫਿਕ ਦੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਆ ਉਹਨੂੰ ਹੈਗਾ ਉੱਤੇ ਬਾਕੀ ਵੀ ਇੱਕ ਕਮੇਟੀ ਹੈ ਇਨਕ੍ਰੋਚਮੈਂਟ ਹੋਈ ਹੈ ਬੜਾ ਕੁਛ ਹੈ ਜੀ ਉਹ ਸਾਰਾ ਮਤਲਬ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਵੀ ਮਿਲ ਕੇ ਬੈਠ ਕੇ ਉਹਦਾ ਕਰਾਂਗੇ ਫੋਰਸ ਤੇ ਜਿੰਨੀ ਸਾਡੇ ਕੋਲ ਹੈਗੀ ਹੈ ਸਫੀਸ਼ੀਐਂਟ ਹੀ ਲਾਉਂਦੇ ਆ ਜੀ ਸ਼ਹਿਰ ਚ ਨਹੀਂ ਨਸ਼ਾ ਤਾਂ ਜ਼ੀਰੋ ਟੋਲਰੈਂਸ ਸਾਡੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਅੱਡੇ ਵੀ ਇਦਾਂ ਹੀ ਸਾਡੇ ਬਕਾਇਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ ਉਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤਾਂ ਉਹਦੇ ਖਿਲਾਫ ਉਹ ਉਸ ਏਰੀਏ ਦੀ ਰਿਸਰਚ ਕਰਦੇ ਆ ਜੀ ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਅਸੀਂ ਜ਼ਰੂਰ ਚੈੱਕ ਕਰਦੇ ਹਾਂ ਜੀ ਅੱਜ ਪਬਲਿਕ ਜਿਹੜਾ 26 ਜਨਵਰੀ ਨੂੰ ਲੈ ਕੇ ਇੱਕ ਖਾਸ ਸੰਦੇਸ਼ ਦੇਣਾ ਚਾਹੋਗੇ ਬਿਲਕੁਲ ਜੀ ਸੰਦੇਸ਼ ਤੇ ਹੀ ਹੈ ਜੀ ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਅਗਾਵਾ ਕੋਈ ਬੈਗ ਵਗੈਰਾ ਜਾਂ ਕਿਤੇ ਬੱਸ ਸਟੈਂਡ ਕੋ ਜਨਤਕ ਸਾਮਾਨ ਤੇ ਮਿਲਦਾ ਇਸ ਤੋਂ ਇਲਾਵਾ ਜੇ ਜਿੱਥੇ ਰਹਿੰਦੇ ਆ ਰਹਿਸ਼ੀ ਇਲਾਕਿਆਂ 'ਚ ਕੋਈ ਲੱਗਦਾ ਹੈ ਕਿ ਕੋਈ ਉਪਰਾ ਬੰਦਾ ਰਹਿ ਰਿਹਾ ਜਾਂਦਾ ਕੋਈ ਇਹਨਾਂ ਨੂੰ ਕਿਸੇ ਸ਼ੱਕ ਅੰਦਰ ਤੁਰੰਤ ਜਿਹੜੀ ਕਲਾਹ ਦੇਣ ਇਸ ਤੋਂ ਇਲਾਵਾ ਜਿੰਨੇ ਵੀ ਲੋਕੀ ਹੈ ਜਿਨ੍ਹਾਂ ਨੇ ਆਪਣੇ ਕਿਰਾਏਦਾਰ ਰੱਖਿਆ ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੇ ਆਧਾਰ ਕਾਰਡ ਵਗੈਰਾ ਸਾਨੂੰ ਦੇਣ ਤੱਕ ਉਹਨਾਂ ਨੂੰ ਵੀ ਵੈਰੀਫਾਈ ਕਰਾ ਲੀਏ ਸਰ ਦੇਖੋ ਕਿਵੇਂ ਜਾਇਵਨ ਹਰ ਸ਼ਹਿਰ ਨੂੰ ਦੇਖੀਓ ਪ੍ਰਵਾਸੀ ਜਿਹੜੇ ਦੂਜੇ ਸਵੇਰ ਤੋਂ ਆਏ ਲੋਕ ਆ ਇਕਦਮ ਉਹਨਾਂ ਦੀ ਸੰਖਿਆ ਵਾਧੀ ਜਾ ਰਹੀ ਹੈ ਕੀ ਧਾਰੀਵਾਲ ਦੇ ਵਿੱਚ ਲੋਕਾਂ ਦਾ ਕੋਈ ਕਿਸੇ ਨੇ ਦੂਜੇ ਸਵੇਰ ਤੋਂ ਆਏ ਕਿਸੇ ਵਿਅਕਤੀ ਨੂੰ ਘਰ ਚ ਰੱਖਿਆ ਤਾਂ ਉਹਦਾ ਰਿਕਾਰਡ ਜਮਾ ਕਰਾਏ ਨੇ ਬਿਲਕੁਲ ਬਿਲਕੁਲ ਇਹ ਤੇ ਇਹ ਤੇ ਹੈ ਹੀ ਜਿਹਨੇ ਵੀ ਆਪਣੇ ਘਰ ਚ ਕਿਸੇ ਨੂੰ ਰੱਖਣਾ ਆ ਉਹਦਾ ਉਹਦਾ ਪ੍ਰੂਫ ਵਗੈਰਾ ਸਾਨੂੰ ਦੇਣ ਤਾਂ ਕਿ ਅਸੀਂ ਜਿੱਥੋਂ ਆਏ ਆ ਉੱਥੋਂ ਅਸੀਂ ਉਹਨਾਂ ਦਾ ਵੈਰੀਫਿਕੇਸ਼ਨ ਕਰਾ ਸਕੀਏ